ਜਿਹੜੇ saaj ਵਜਾ ਰਹੇ ਸੀ ਉਹ ਮੈਂ ਜਾਣਦਾ ਕਿਉਂਕਿ ਮੈਂ ਆਰਟ ਨਾਲ ਰਿਲੇਟਡ। ਸਾਰੰਗੀ, ਤੂੰਬੀ, ਉਹ ਜਿਹੜਾ ਬੁਗਚੂ, ਉਹਨੂੰ ਬੁਗਚੂ ਕਹਿੰਦੇ ਆ, ਢੱਡ, ਇਹ ਵਜਾਉਣੇ ਕੋਈ ਸੌਖੇ ਨਹੀਂ ਜੀ। ਸਿੱਖਣ ਸਿੱਖਣ ਵਾਸਤੇ ਕਈ ਕਈ ਸਾਲ ਲੱਗ ਜਾਂਦੇ ਆ। ਜਿਹੜੀ ਸਾਰੰਗੀ saaj ਹੈ ਨਾ, ਸਿੱਖਣ ਵਾਸਤੇ ਕਈ ਸਾਲ ਲੱਗ ਜਾਂਦੇ ਆ। ਅੱਜ ਕੱਲ੍ਹ ਤਾਂ ਘੱਟ ਹੀ ਰਹਿ ਹੀ ਘੱਟ ਗਏ ਸਾਰੰਗੀ ਵਜਾਉਣ ਵਾਲੇ। ਪਹਿਲਾਂ ਢਾਡੀ ਢੱਡ ਸਾਰੰਗੀ ਹੁੰਦੀ ਸੀ। ਉਹ ਤਾਂ ਇੱਕ ਬੜਾ ਫੇਮਸ ਹੈ ਗੱਲ ਕਿ ਹੁਣ ਸਾਰੰਗੀ ਸਿੱਖਣ ਨੂੰ ਘੱਟ ਤੋਂ ਘੱਟ ਅੱਠ ਦਸ ਸਾਲ ਲੱਗ ਜਾਂਦੇ ਜੀ, ਇਕੱਲੀ ਸਿੱਖਣ ਨੂੰ। ਉਹ ਦੋ ਬੰਦੇ ਸੀ, ਉਹਨੂੰ ਫਾਂਸੀ ਦੀ ਸਜ਼ਾ ਹੋ ਗਈ। ਜੱਜ ਕਹਿੰਦਾ ਵੀ ਆਖਰੀ ਇੱਛਾ ਕੀ ਹੈ? ਉਹ ਕਹਿੰਦਾ ਜੀ ਮੈਂ ਸਾਰੰਗੀ ਸਿੱਖਣੀ ਚਾਹੁੰਦਾ ਜੀ। ਇੱਕ ਕਹਿੰਦਾ ਹੁਣ ਉਹਦੇ ਤਾਂ ਅੱਠ ਦਸ ਸਾਲ ਲੱਗਣਗੇ, ਪਰ ਆਖਰੀ ਇੱਛਾ ਤਾਂ ਪੂਰੀ ਕਰਨੀ ਪਊ। ਉਹ ਕਹਿੰਦਾ ਜੀ ਠੀਕ ਹੈ, ਲਿਖ ਦਿਓ। ਕਹਿੰਦਾ ਇਹਨੂੰ ਸਾਰੰਗੀ ਸਿਖਾਉਣ ਲੈ ਜਾਓ। ਉਹ ਦੂਜੇ ਨੂੰ ਕਹਿੰਦਾ ਵੀ ਫਾਂਸੀ ਤੈਨੂੰ ਵੀ ਹੋਈ ਹੈ, ਤੇਰੀ ਆਖਰੀ ਇੱਛਾ ਕੀ ਹੈ? ਕਹਿੰਦਾ ਜਦੋਂ ਇਹ ਸਿੱਖ ਗਿਆ ਮੈਂ ਇਹ ਤੋਂ ਸਿੱਖਣਾ ਚਾਹੁੰਦਾ ਜੀ। ਮਤਲਬ ਵੀਹ ਸਾਲ ਤਾਂ ਦੋਨਾਂ ਨੇ ਲੈ ਲਏ ਜੀ ਉਹਨਾਂ ਨੇ। ਉਹ ਫਿਰ ਸਿਖਾਊਗਾ ਉਹ, ਉਹਨੂੰ ਕਿਹੜਾ ਫਾਂਸੀ ਹੋ ਜਾਊਗੀ, ਉਹ ਸਿਖਾਊ ਉਹਨੂੰ। ਸੋ ਇਹ ਜਿਹੜੀ ਕਲਾ ਹੈ, ਇਹਦਾ ਕੋਈ ਅਮੀਰੀ ਨਾਲ ਜਾਂ ਪੈਸੇ ਨਾਲ ਕੋਈ ਸੰਬੰਧ ਨਹੀਂ। ਨਹੀਂ ਤਾਂ ਵੱਡੇ ਵੱਡੇ ਅਮੀਰਾਂ ਦੇ ਮੁੰਡੇ ਹੀ ਵੱਡੇ ਵੱਡੇ ਕਲਾਕਾਰ ਹੁੰਦੇ।